ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਉਹਨਾਂ ਨੇ ਆ ਨਾਅਰੇਬਾਜ਼ੀ ਸ਼ੁਰੂ ਕਰਤੀ, ਪੁਲਿਸ ਵਾਲੇ ਦੇ ਸਾਹਮਣੇ ਵੀ ਨਾਅਰੇਬਾਜ਼ੀ ਕੀਤੀ।
सबसे बड़ी बात, बिहारी, यूपी बिहारी करके कि ये भैये हैं, इनको यहाँ से भगाना है। सबसे ज़्यादा नारेबाजी भी हुई इस बात को लेकर।
ਫਿਰ ਹੈ ਨਾ ਕਹਿੰਦੇ ਕਿ ਨਾ ਕਿ ਪ੍ਰਵਾਸੀ ਏਦਾਂ ਕਰ ਲਿਆ ਜੀ, ਪ੍ਰਵਾਸੀ ਨੇ ਉੱਦਾਂ ਕਰ ਲਿਆ ਜੀ। ਜੇ ਕੋਈ ਸਾਡੇ ਤੇ ਹੱਥ ਚੱਕੂਗਾ, ਅਸੀਂ ਹੱਥ ਥੋੜ੍ਹਾ ਬੰਨ੍ਹ ਕੇ ਰਹਿ ਲਾਂਗੇ।
ਗਾਲਾਂ ਗੁਲਾਂ ਕੱਢਤੀਆਂ। ਅਸੀਂ ਉਹਨੂੰ ਕਿਹਾ ਤੂੰ ਗਾਲਾਂ ਨਾ ਕੱਢ, ਹੁਣ ਤਾਂ ਪੁਲਿਸ ਵੀ ਆ ਕੇ ਗੱਲ ਕਰਕੇ ਚੱਲ ਗਈ ਆ। ਉਸ ਤੋਂ ਬਾਅਦ ਵੀ ਉਹਨੇ ਗਾਲਾਂ ਕੱਢ ਕੇ ਉੱਧਰੋਂ ਅਸੀਂ ਵੀ ਥੋੜ੍ਹੇ ਉਹ ਗੱਲ ਉਹਨੂੰ ਰੋਕ ਉਹ ਕੱਢੇ ਆ।
और लास्ट में ये हुआ कि जो कमरे में, फैक्ट्री में 8-10 लड़के बंद थे, उन्हीं लोगों को प्रेशर करके उन लोगों को अंदर बंद करवा दिया सारी रात।
ਸਾਡੇ ਵਰਕਰ ਨੂੰ ਪਹਿਲਾਂ ਕੁੱਟਿਆ ਗਿਆ, ਉਸ ਤੋਂ ਬਾਅਦ ਅਸੀਂ ਸਮਝਾਉਣ ਗਏ, ਉਹ ਪੂਰੇ ਮਹੱਲੇ ਵਾਲੇ ਇਕੱਠੇ ਹੋ ਕੇ ਆ ਗਏ, ਬਾਹਰੋਂ ਮੁੰਡੇ ਬੁਲਾ ਲਏ। ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ ਵਾ, ਇਹਨਾਂ ਵਰਗੇ ਬੰਦੇ ਹੀ ਪੰਜਾਬ ਦਾ ਮਾਹੌਲ ਖਰਾਬ ਕਰਨੇ ਨੇ।
ਪੰਜਾਬ ਦੇ Ludhiana ਦੇ ਵਿੱਚ ਬਾਲ ਸਿੰਘ ਨਗਰ ਦੇ ਵਿੱਚ ਸ਼ਰਾਰਤੀ ਅਨਸਰਾਂ ਦੇ ਵੱਲੋਂ ਦੇਰ ਰਾਤ ਨੂੰ ਮਾਹੌਲ ਖਰਾਬ ਕਰਨ ਦਾ ਜਿਹੜਾ ਕਿ ਮਾਮਲਾ ਸਾਹਮਣੇ ਆਇਆ। ਮੇਰੇ ਨਾਲ ਉਹ ਵਿਅਕਤੀ ਜੁੜ ਚੁੱਕੇ ਨੇ। ਕੀ ਪੂਰਾ ਮਾਮਲਾ ਹੈ?
ਮਾਮਲਾ ਇਹ ਹੈ ਜੀ ਕਿ ਬਾਲ ਸਿੰਘ ਨਗਰ 'ਚ ਸਾਡੇ ਭਰਾ ਦੀ ਫੈਕਟਰੀ ਆ, ਠੀਕ ਆ, ਉੱਥੇ ਵਰਕਰ ਕੰਮ ਕਰਦੇ ਆ। ਪਹਿਲਾਂ ਤਾਂ ਉਹ ਵਰਕਰਾਂ ਨੂੰ ਹੈ ਨਾ ਇਹ ਕੁਝ ਸਮਝਦੇ ਨਹੀਂ ਹੈਗੇ, ਉਹਨਾਂ ਨੂੰ ਥੱਪੜ ਮਾਰ ਦਿੰਦਾ, ਕੋਈ ਰਾਹ ਚੱਲਦੇ ਨੂੰ ਕੁਝ ਕਰ ਦਿੰਦਾ ਆ। ਜੇ ਅਸੀਂ ਬੋਲਣ ਜਾਈਏ, ਇਹ ਸਾਰੇ ਫਿਰ ਹੈ ਨਾ ਇਹ ਜਿਹੜੇ ਬਦਮਾਸ਼ ਨੇ, ਬਦਮਾਸ਼ੀਆਂ ਕਰਦੇ ਨੇ ਮਹੱਲੇ 'ਚ ਰਹਿ ਕੇ, ਇਹ ਸਾਡੇ ਤੇ ਚੜ੍ਹਦੇ ਆ। ਫਿਰ ਕੱਲ੍ਹ ਵੀ ਇਹੀ ਗੱਲ ਹੋਈ, ਸਾਡੇ ਵਰਕਰ ਨੂੰ ਪਹਿਲਾਂ ਕੁੱਟਿਆ ਗਿਆ, ਉਸ ਤੋਂ ਬਾਅਦ ਅਸੀਂ ਸਮਝਾਉਣ ਗਏ, ਉਹ ਪੂਰੇ ਮਹੱਲੇ ਵਾਲੇ ਇਕੱਠੇ ਹੋ ਕੇ ਆ ਗਏ, ਬਾਹਰੋਂ ਮੁੰਡੇ ਬੁਲਾ ਲਏ, ਬਾਹਰੋਂ ਮੁੰਡੇ ਬੁਲਾ ਲਏ। ਉਹਨਾਂ ਨੇ ਮੁੰਡੇ ਬੁਲਾਉਣ ਤੋਂ ਬਾਅਦ ਉਹਨਾਂ ਨੇ ਸਾਰੀ ਗੱਲ ਨੂੰ ਪਰੇ ਰੱਖਦੇ ਹੋਏ ਸਾਰੀ ਗੱਲ ਨੂੰ ਸਾਈਡ ਤੇ ਕਰਤੀ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੇ ਇੱਕੋ ਹੀ ਮੁੱਦਾ ਉਠਾਇਆ ਪੰਜਾਬ 'ਚ ਜਿਹੜਾ ਹੁਣ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਮੀਡੀਆ ਦੇ ਸਹਾਰੇ ਸਾਰੀ ਉੱਦਾਂ ਚੱਲ ਰਹੀ ਆ ਕਿ ਪ੍ਰਵਾਸੀ ਭਜਾਓ, ਪੰਜਾਬ ਬਚਾਓ। ਉਹਨਾਂ ਨੇ ਆ ਨਾਅਰੇਬਾਜ਼ੀ ਸ਼ੁਰੂ ਕਰਤੀ, ਪੁਲਿਸ ਵਾਲੇ ਦੇ ਸਾਹਮਣੇ ਵੀ ਨਾਅਰੇਬਾਜ਼ੀ ਕੀਤੀ, ਆ ਪ੍ਰਵਾਸੀਆਂ ਨੂੰ ਭਜਾਣਾ ਆ, ਇਹਨਾਂ ਨੂੰ ਰਹਿਣ ਨਹੀਂ ਦੇਣੀ ਇੱਥੇ, ਇਹਦੀ ਫੈਕਟਰੀ ਖਾਲੀ ਕਰਾਣੀ, ਇਹਦੀ ਫੈਕਟਰੀ ਬੰਦ ਕਰਾ ਦੇਣੀ ਆ, ਠੀਕ ਆ। ਤੇ ਸਾਡੇ ਬੰਦੇ ਨੂੰ ਉੱਥੇ ਬੰਦ ਵੀ ਕਰਕੇ, ਅਸੀਂ ਬੰਦ ਕਰਕੇ ਰੱਖਿਆ ਹੋਇਆ ਸੀਗਾ, ਫਿਰ ਵੀ ਇਹ ਨਹੀਂ ਹਟੇ। ਇਹ ਕਹਿੰਦੇ ਅਸੀਂ ਵੱਢ ਦੇਣਾ ਆ, ਕੱਟ ਦੇਣਾ। ਇਹਨਾਂ ਦੇ ਜਿਹੜੇ ਮੁੰਡੇ ਆ, ਉਹਨਾਂ ਦੀ ਜੇ ਰਿਕਾਰਡ ਕਰਾਈ, ਇਹ ਤਾਂ ਘੱਟੋ ਘੱਟ 100 ਬੰਦੇ ਸੀਗੇ ਇਹ। 100 ਬੰਦੇ, ਲੇਕਿਨ ਇਹਨਾਂ 'ਚ ਜਿਹੜਾ ਮੇਨ ਬੰਦਾ ਆ ਨਾ, ਜਿਹੜੇ ਤਿੰਨ ਬੰਦੇ ਆ, ਉਹਦੀ ਰਿਕਾਰਡ ਕਢਾਈ ਜਾਵੇ। ਜੇ ਸਾਰੇ ਬੰਦੇ, ਸਾਡੇ ਬੰਦੇ ਅੰਦਰ ਆ, ਉਹਨਾਂ ਦੀ ਰਿਕਾਰਡ ਕਢਾਈ ਜਾਵੇ। ਸਾਡੇ ਇੱਕ ਬੰਦੇ ਤੇ ਵੀ ਕੋਈ ਇੱਕ FIR ਹੋਈਗੀ, ਅਸੀਂ ਆਪ ਕਾਰਵਾਈ ਕਰਾਵਾਂਗੇ।
ਕਿੰਨੇ ਵਜੇ ਦਾ ਮਾਮਲਾ ਹੈ?
ਇਹ ਮਾਮਲਾ ਹੈਗਾ ਰਾਤ ਨੂੰ 10:30 ਵਜੇ ਦਾ। ਉਸ ਤੋਂ ਲੈ ਕੇ 2 ਵਜੇ ਰਾਤ ਨੂੰ ਪੁਲਿਸ ਵਾਲੇ ਲੈ ਕੇ ਆ ਗਏ ਸਾਡੇ ਮੁੰਡੇ ਨੂੰ, ਉਹਨਾਂ ਨੂੰ ਛੱਡਤਾ। ਗੇਟ ਖੁਲਾ ਕੇ ਅੰਦਰੋਂ ਚੱਕ ਚੱਕ ਕੇ, ਖਿੱਚ ਖਿੱਚ ਕੇ ਲੈ ਕੇ ਆਏ ਆ। ਉਹਨਾਂ ਨੇ ਜਿਹਦੇ ਤੇ ਹੱਥ ਰੱਖਤਾ ਕਿ ਆਹ ਮੁੰਡਾ ਸੀ ਜੀ, ਉਹਨੂੰ ਲਿਆ, ਜਦ ਕਿ ਉਹ ਮੁੰਡਾ ਬਾਹਰ ਵੀ ਨਹੀਂ ਆਇਆ। ਉਸ ਤੋਂ ਬਾਅਦ ਉੱਤੇ ਹੱਥ ਰੱਖਤਾ ਸੀ, ਉਹਨੂੰ ਵੀ ਲਿਆਓ ਜੀ। ਏਦਾਂ ਕਰਦੇ ਕਰਕੇ ਉਹਨਾਂ ਦੇ ਹੱਥਾਂ 'ਚ ਸੀਗੇ ਕਿਰਪਾਨ ਵਗੈਰਾ ਸੀਗੀਆਂ, ਉਹਨਾਂ ਨੇ ਪੱਥਰਬਾਜ਼ੀ ਪੂਰੀ ਕੀਤੀ। ਕਿਸੇ ਕੋਲ ਡਾਂਗ ਸੀਗਾ, ਕਿਸੇ ਕੋਲ ਹੈ ਨਾ ਛੋਟੀ ਚਾਕੂ ਸੀ, ਬਹੁਤ ਕੁਝ ਸੀਗਾ, ਠੀਕ ਆ। ਉਹਨਾਂ ਨੇ ਸਿਰਫ ਇੱਕੋ ਹੀ ਮੁੱਦਾ ਉਠਾਇਆ, ਉਹ ਸਿੱਧੀ ਜੀ ਗੱਲ ਆ, ਉਹ ਕਹਿੰਦੇ ਅਸੀਂ ਭਈਆ ਰਹਿਣ ਨਹੀਂ ਦੇਣਾ ਇੱਥੇ, ਪ੍ਰਵਾਸੀਆਂ ਨੂੰ ਭਜਾ ਕੇ ਰੱਖਣਾ ਆ, ਠੀਕ ਆ।
ਕੋਈ ਕਾਰਨ ਹੋਏਗਾ ਲੜਨ ਦਾ?
ਕਾਰਨ ਕੋਈ ਨਹੀਂ ਲੜਨ ਦਾ, ਕੋਈ ਗੱਲ ਨਹੀਂ। ਇਹਨਾਂ ਨੇ ਇੱਕ ਮੁੱਦਾ ਉਠਾ ਲਿਆ, ਠੀਕ ਆ, ਕਿ ਹਾਂਜੀ, ਤੁਹਾਨੂੰ ਇੱਥੇ ਰਹਿਣ ਨਹੀਂ ਦੇਣਾ ਗਲੀ 'ਚ, ਇੱਥੋਂ ਭਜਾ ਦੇਣਾ ਆ, ਤੁਸੀਂ ਇਹ ਭੱਜੋ ਇੱਥੋਂ। ਆਹ ਮਾਹੌਲ ਆ, ਇਹਨਾਂ ਨੇ ਮਾਹੌਲ ਖਰਾਬ ਕੀਤੀ ਆ। ਸਾਡੀ ਰਿਕੁਐਸਟ ਆ ਡੀਸੀ ਸਾਹਿਬ ਨੂੰ ਕਿ ਡੀਸੀ ਸਾਹਿਬ ਨੇ ਅਨਾਉਂਸ
ਜਦ ਕਿ ਅਸੀਂ ਪੁਲਿਸ ਨੂੰ ਕਿਹਾ ਵੀ ਸੀਗਾ ਕਿ ਉਸ ਬੰਦੇ ਨੇ ਸਾਡੇ ਪਰਸਨਲੀ ਬੰਦੇ ਨੂੰ ਇੱਟ ਮਾਰੀ ਆ। ਪੁਲਿਸ ਨੇ ਸਾਡੇ ਖਿਲਾਫ ਹੀ ਉਲਟਾ ਕਾਰਵਾਈ ਕੀਤੀ ਹੋਈ ਆ ਪਰ ਉਹਨਾਂ ਖਿਲਾਫ ਕੋਈ ਵੀ ਕਾਰਵਾਈ ਨਹੀਂ ਕਰ ਰਹੀ ਆ। ਅਸੀਂ ਉਹੀ ਦੇਖ ਰਹੇ ਹਾਂ। ਅਸੀਂ ਮਾਨਯੋਗ
ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
हमें डर है
ਮੰਗ ਅਸੀਂ ਕਰਦੇ ਕਿ ਐਂਟੀ ਪਾਰਟੀ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਪੁੱਲ ਕਾਨੂੰਨੀ ਤਰੀਕੇ ਨਾਲ ਜਿਹੜੀ ਹੁੰਦੀ ਆ।
क्योंकि हमें पूरा पूरा डर है, पूरा पूरा डर है।
ਜਿਹੜੇ ਬੰਦੇ
कल रात 8-10 कारीगर फैक्ट्री के अंदर बंद, उन कारीगरों को इतना डराया, 100-200 बंदा लेकर के इन लोगों ने
गेट लगा है अंदर से, हो सकता है कहीं वो लोग खुद दिन में भी कोई कुछ करे उनको।
आकर के मारे वो लोग।
ਇਹ ਦੰਗਾਈ ਲੋਕ ਨੇ, ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ ਵਾ।
तो हमें पूरा डर है दंगा करने।
ਇਹਨਾਂ ਵਰਗੇ ਬੰਦੇ ਹੀ ਪੰਜਾਬ ਦਾ ਮਾਹੌਲ ਖਰਾਬ ਕਰਨੇ ਨੇ। ਮੁੜ ਕੇ ਫੇਰ ਹੈ ਨਾ ਕਹਿੰਦੇ ਕਿ ਪ੍ਰਵਾਸੀ ਏਦਾਂ ਕਰ ਲਿਆ ਜੀ, ਪ੍ਰਵਾਸੀ ਨੇ ਓਦਾਂ ਕਰ ਲਿਆ ਜੀ। ਜੇ ਕੋਈ ਸਾਡੇ ਤੇ ਹੱਥ ਚੱਕੂਗਾ, ਅਸੀਂ ਹੱਥ ਥੋੜ੍ਹਾ ਬੰਦ ਕੇ ਰਹਿ ਲਾਂਗੇ।
सीसीटीवी कैमरे चेक करें कोई।
ਵੀਡੀਓ ਸੀਸੀਟੀਵੀ ਕੈਮਰੇ ਉਹਨਾਂ ਦੇ ਲੱਗੇ ਹੋਏ ਆ, ਉਹਨਾਂ ਦੇ ਸੀਸੀਟੀਵੀ ਕੈਮਰੇ ਲੱਗੇ ਹੋਏ ਆ। ਉਹ ਸਾਨੂੰ ਵੀਡੀਓ ਦੇ ਨਹੀਂ ਰਹੇ ਹੈਗੇ ਆ। ਉਹ ਪੁਲਿਸ ਵਾਲੇ ਜਾਣ, ਪੁਲਿਸ ਵਾਲੇ ਕਢਾਣ। ਜੇ ਸਾਡੇ ਬੰਦੇ ਦੀ ਗਲਤੀ ਹੈਗੀ ਆ, ਉਹ ਤੇ ਕਾਰਵਾਈ ਹੁਣ ਅਸੀਂ ਆਪ ਕਰਾਂਗੇ।
निसार के एक कारीगर को उन लोगों ने मारा उरा, गाली उली दी, लेकिन 8-10 लोग ही सिर्फ फैक्ट्री के अंदर थे। और ये तीन लोगों का इन्होंने नाम लिया है मुर्तज़ा साहब ने, ये तीन लोगों ने माहौल ख़राब करके मोहल्ले के लोगों को इकट्ठा करके
लड़ाई किस कारण से हुई?
लड़ाई वो कारीगर को उन लोगों ने गाली उली दे दी, इस कारण हुई। लेकिन ये है मेन मामला ये है कि वो उन लोगों ने बुला के, सबसे बड़ी बात बिहारी, यूपी बिहारी करके कि ये भैये हैं, इनको यहाँ से भगाना है। सबसे ज़्यादा नारेबाजी भी हुई इस बात को लेकर, फिर लाठी डंडे तलवार लेकर के सारी रात पुलिस वालों के सामने भी उन लोगों ने यही काम किया। और लास्ट में ये हुआ कि जो कमरे में फैक्ट्री में 8-10 लड़के बंद थे, उन्हीं लोगों को प्रेशर करके उन लोगों को अंदर बंद करवा दिया सारी रात।
प्रेशर था किसका?
अब ये प्रेशर तो पता चलेगा ना कि ये तीन लोग जितने मोहल्ले वालों को इकट्ठा करके, ये तीन लोग जिनका नाम मुर्तज़ा भाई ने लिया है, इन तीन लोगों ने सबको इकट्ठा करके यही कह रहे हैं कि भाई भैयों को यहाँ से भगाओ, इनकी फैक्ट्री बंद करवाओ। मेरी सिर्फ यही गुजारिश है कि जो 8-10 लड़के अंदर बंद है, उन फैक्ट्री में बंद है, उनको लाकर तुम सारी रात थाने में बंद करके रखे हो, उनके ऊपर एफआईआर दर्ज कराने के बारे में सोच रहे हो, और जो लोग 100 बंदा इकट्ठा करके बाहर उनको धमकाने की कोशिश, बाहर के प्रवासियों की तरह उनको धमकाने की कोशिश और उनके ऊपर तलवारबाजी पत्थरबाजी करने की कोशिश कर रहे हो और फिर उकसाने की कोशिश कर रहे हो।
कोशिश हुई है, पत्थरबाजी हुई है?
ਪੱਥਰਬਾਜੀ ਹੋਈ ਆ।
सब कुछ पत्थरबाजी भी हुई है।
एक का तो सर, मेरे खुद का सगा अब्दुल्ला भाई जो मेरा छोटा भाई है, उसका सर भी फटा है।
कल जो बाल सिंह नगर में लड़ाई हुई थी तो वहाँ पे थे, तो हम लोगों ने बहुत समझाया कि आपस में मोहल्लेदारी और मत लड़ाई करो, पर मौके पे वो माने नहीं। फिर हमने पीसीआर वगैरह को फ़ोन किया 108 नंबर पे, 112 पे, तो पीसीआर तो आई उस टाइम, वो तीन चार थे अफसर वगैरह आए, उन्होंने भी बहुत समझाया, पर वो उनके सामने भी यही नारा लगा रहे थे, ਅਸੀਂ ਪੰਜਾਬੀ ਆ, ਇਹਨਾਂ ਨੂੰ ਬਾਹਰ ਕੱਢੋ, ਇਹ ਇੱਥੇ ਦੇ ਪ੍ਰਵਾਸੀ ਨਹੀਂ ਹੈਗੇ ਨੇ। ਤੇ ਇਸ ਕਰਕੇ ਬਹੁਤ ਮੁੱਦਾ ਹੈ, ਪਰ ਪੁਲਿਸ ਵਾਲੇ ਨੇ ਕਿੱਦਾਂ ਵੀ ਕਰ ਕੁਰ ਕੇ ਸਾਰੇ ਨੂੰ ਇੱਕ ਦੂਜੇ ਕਰਕੇ ਇੱਧਰ ਭਜਾਤਾ। ਤੇ ਫਿਰ ਉਸ ਤੋਂ ਬਾਅਦ ਜਦ ਹਲੇ ਪੀਸੀਆਰ ਮੁੜੀ ਸੀਗੀ, ਉਸ ਤੋਂ ਬਾਅਦ ਇਹ ਜਿਹੜਾ ਗਾਲਾਂ ਗੁਲਾ ਕੱਢਤੀਆਂ।
ਸਾਡੇ ਭਰਾ ਦੇ ਸੱਟਾਂ ਲੱਗੀਆਂ ਹੋਈਆਂ ਨੇ।
ਅਸੀਂ ਉਹਨੂੰ ਕਿਹਾ ਤੂੰ ਗਾਲਾਂ ਨਾ ਕੱਢ, ਹੁਣ ਤਾਂ ਪੁਲਿਸ ਵੀ ਆ ਕੇ ਗੱਲ ਕਰਕੇ ਚੱਲ ਗਿਆ। ਉਸ ਤੋਂ ਬਾਅਦ ਵੀ ਉਹਨੇ ਗਾਲਾਂ ਕੱਢਤੀਆਂ ਇੱਧਰੋਂ, ਅਸੀਂ ਵੀ ਥੋੜੇ ਉਹ ਗਾਲਾਂ ਉਹਨੂੰ ਰੋਕ ਉਹ ਕੱਢੀਆਂ, ਇਹਨਾਂ ਨੇ ਪੱਥਰ ਮਾਰਿਆ ਉਹਦੇ ਸਿਰ ਤੇ ਰੱਖ ਕੇ। ਉਸ ਤੋਂ ਬਾਅਦ ਮੈਂ ਪੀਸੀਆਰ ਨੂੰ ਫੋਨ ਕੀਤਾ। ਪਹਿਲੇ ਤਾਂ ਮੈਨੂੰ ਮੌਕੇ ਤੇ ਹੀ ਮੋੜ ਤੇ ਪੀਸੀਆਰ ਮਿਲੀ। ਮੈਂ ਉਹਨਾਂ ਨੂੰ ਕਿਹਾ ਚਲੋ ਪੱਥਰਬਾਜੀ ਹੋ ਰਹੀ, ਉਹ ਮੇਰੀ ਗੱਲ ਹੀ ਨਹੀਂ ਸੁਣ ਰਹੇ ਸੀਗੇ, ਕਹਿੰਦੇ ਅਸੀਂ ਨਹੀਂ ਜਾਣਾ ਵਾ, ਉਹ ਆਪੇ ਸਮਝੋ ਤੁਸੀਂ, ਤੇ ਉਹ ਮੰਨੇ ਨਹੀਂ। ਫਿਰ ਉਸ ਤੋਂ ਬਾਅਦ 112 ਤੇ ਕਾਲ ਕੀਤਾ, ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਪੀਸੀਆਰ ਭੇਜੀ ਵਗੈਰਾ।
ਕੁੱਲ ਮਿਲਾ ਕੇ ਹੁਣ ਹੋਇਆ ਕੀ ਹੈ?
ਹੋਇਆ ਤੇ ਇਹੀ ਆ ਕਿ ਪੀਸੀਆਰ ਤਾਂ ਅਸੀਂ ਤਾਂ ਬੁਲਾਈ ਸੀਗੀ ਪੀਸੀਆਰ, ਤੇ ਉਲਟਾ ਪੀਸੀਆਰ ਸਾਡੇ ਬੰਦੇ ਨੂੰ ਚੱਕ ਕੇ ਲੈ ਗਏ।
ਕੁੱਲ ਮਿਲਾ ਕੇ ਹੋਇਆ ਕਿ ਸਾਡੇ ਨਾਲ ਧੱਕਾ ਹੋ ਰਿਹਾ ਜੀ, ਸਾਡੇ ਨਾਲ ਧੱਕਾ ਹੋ ਰਿਹਾ ਜੀ। ਸਾਡੇ ਬੰਦੇ ਦਾ ਸਰ ਖੁੱਲਿਆ ਹੋਇਆ ਵਾ, ਉਹਨਾਂ ਨੂੰ ਨਾ ਮੈਡੀਕਲ ਕਰਾਉਣ ਦਿੱਤੀ ਗਈ ਆ ਰਾਤ ਨੂੰ।
ਸਾਡੇ ਬੰਦੇ ਨੂੰ 12:30 ਵਜੇ ਸਿਰ ਖੋਲਤਾ, 12:30 ਸਿਰ ਖੋਲ ਕੇ, ਤੇ ਉਸ ਤੋਂ ਬਾਅਦ ਐਸਐਚਓ ਸਾਡੀ ਸੁਣਨ ਤੋਂ ਬਜਾਏ 4 ਘੰਟੇ ਮੁੰਡੇ ਨੂੰ ਅੰਦਰ ਕਾਹਤੋਂ ਬਿਠਾ ਕੇ ਰੱਖਿਆ? ਇਹ ਕਿਹੜੇ ਲੋਅ 'ਚ ਲਿਖਿਆ ਹੋਇਆ ਵਾ? ਉਹਨੂੰ ਬਿਠਾ ਕੇ ਰੱਖਿਆ, ਨਾ ਉਹਨੂੰ ਮੈਡੀਕਲ ਦਿੱਤੀ ਗਈ, ਨਾ ਕੁਛ ਦਿੱਤੀ ਗਈ। ਉੱਤੋਂ ਨਾ ਸਾਨੂੰ ਮਿਲਣ ਦਿੱਤਾ ਰਾਤ ਨੂੰ। ਰਾਤ ਨੂੰ ਸਾਨੂੰ ਮਿਲਣ ਵੀ ਨਹੀਂ ਦਿੱਤਾ, ਨਾ ਉਹਦੇ ਏਐਸਆਈ ਵਗੈਰਾ ਸੀਗੇ, ਨਾ ਕੋਈ ਵੀ, ਉਹ ਮਿਲਣ ਨਹੀਂ ਦੇ ਰਹੇ ਸੀਗੇ।
ਉਧਰੋਂ ਇੱਕ ਵੀ ਬੰਦਾ गिरफ्तार नहीं ਹੋਇਆ।
ਸਾਡੀ ਰਿਪੋਰਟ ਵੀ ਨਹੀਂ ਲਿਖ ਰਹੀ ਉਹ। ਸਾਡੇ 10 ਬੰਦੇ ਅੰਦਰ ਕਾਹਤੋਂ ਬਿਠਾ ਕੇ ਰੱਖੇ? ਜੇ ਕਾਰਵਾਈ ਜਾਂ ਕਾਨੂੰਨੀ ਦੋਨੋਂ ਤਰਫੋਂ ਹੋਣੀ ਚਾਹੀਦੀ ਆ। ਉਹਦੇ ਬੰਦੇ ਵੀ ਇੱਕ ਦੋ ਬਿਠਾ ਕੇ ਰੱਖਣ, ਸਾਡੇ 10 ਬੰਦੇ ਚੱਕ ਕੇ ਰੱਖ ਲਿਆ ਸੀ, ਬਾਹਰ ਲੈ ਕੇ, ਤਾਂ ਸਾਡੇ ਤੇ ਪੁਲਿਸ ਧੱਕਾਸ਼ਾਹੀ ਕਰ ਰਹੀ ਆ।
ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ।
ਤੇ ਮਾਮਲਾ ਜਿਹੜਾ ਕੀ ਹੈ ਦ੍ਰਿਸ਼ੀ ਥਾਣੇ ਵਿੱਚ ਦਰਜ ਕਰ ਲਿੱਤਾ ਗਿਆ ਹੈ ਤੇ ਅੱਗੇ ਤਫਤੀਸ਼ ਜਿਹੜੀ ਕੀ ਹੈ ਜਾਰੀ ਕਰ ਲਿੱਤੀ ਗਈ ਹੈ। ਜੁੜੇ ਹੋਏ Ludhiana Live ਦੇ ਨਾਲ, ਯੂਮ ਰਿਪੋਰਟ, ਧੰਨਵਾਦ।
ਭਈਏ ਭਜਾਓ ਵਾਲੀ ਕੋਈ ਨਹੀਂ।
ਹਾਂਜੀ।
ਇਹ ਲੜਾਈ ਹੋਈ ਸੀ ਵਿੱਚ ਉੱਥੇ, ਪਰ ਆਪਣੇ ਮੁਸਲਮਾਨਾਂ ਦੇ ਇੱਕ ਫੈਕਟਰੀ ਹੈ, ਉਹਦੇ ਨਾਲ ਲੜਾਈ ਹੋਈ ਹੈ ਕੱਪੜੇ ਦੀ, ਗੁਆਂਢ ਮੁਹੱਲੇ ਵਾਲਿਆਂ ਨਾਲ ਉਹ ਹੋਈ ਸੀ।
ਅੱਛਾ।
ਪ੍ਰਵਾਸੀ ਭਈਏ ਭਜਾਓ ਵਾਲੀ ਕੋਈ ਇੱਦਾਂ ਦੀ ਗੱਲ ਨਹੀਂ ਹੈ।
ਹਾਂਜੀ।
ਇਹਨਾਂ ਦੀ ਆਪਸੀ ਲੜਾਈ ਹੋਈ ਸੀ, ਆਹ ਗੱਲ ਹੈ।
ਅੱਛਾ ਜੀ। ਪਰ ਪਾਰਟੀ ਵੱਲੋਂ ਸਰ ਕਿਹਾ ਜਾ ਰਿਹਾ ਕਿ ਕਹਿੰਦੇ ਕਿ ਸਾਡੇ ਪ੍ਰਵਾਸੀਆਂ ਨੂੰ ਕਹਿੰਦੇ ਕਿ ਅਸੀਂ ਇੱਥੇ ਭਈਆ ਕੋਈ ਰਹਿਣ ਨਹੀਂ ਦੇਣਾ ਹੈਗਾ, ਇਹਨਾਂ ਨੂੰ ਭਜਾ ਕੇ ਹੀ ਰਹਿਣਾ ਵਾ, ਤੇ ਕਹਿੰਦੇ ਕਿ ਕਾਫੀ ਉਹ।
ਯਾਰ ਉਹ ਦੇਖੋ, ਗੱਲ ਪਤਾ ਕੀ ਹੁੰਦੀ, ਜਿੰਨੇ ਬੰਦੇ ਉਹਦੇ ਉਨੇ ਮੂੰਹ ਦੀ ਆਵਾਜ਼ਾਂ ਨੇ।
ਹਾਂਜੀ। ਜੀ।
ਠੀਕ ਹੈ, ਮੈਂ ਕੁਝ ਕਹਿਣਾ, ਤੈਂ ਕੁਝ ਕਹਿਣਾ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਲੜਾਈ ਹੋਈ ਹੈ ਉਹਦੀ ਤੇ ਲੜਾਈ ਆ ਗੱਲ, ਇੱਦਾਂ ਦੀ ਕੋਈ ਗੱਲ ਨਹੀਂ, ਪ੍ਰਵਾਸੀ ਭਈਏ ਭਜਾਓ ਪ੍ਰਵਾਸੀ।
ਇਹ ਐਸਐਚਓ ਸਾਹਿਬ, ਇਹ ਲੜਾਈ ਹੋਈ ਕਿਉਂ ਆ? ਕੋਈ ਕਾਰਨ ਪਤਾ ਲੱਗਿਆ ਹੈਗਾ ਇਹਦਾ ਪਿੱਛੇ ਕੋਈ ਰੀਜ਼ਨ ਹੋਣਾ?
ਉਹ ਕਾਰੀ ਕੁਛ ਲੋਕ ਬਹਿਸ ਦੇ ਪਏ ਸੀ, ਵਿੱਚ ਮੁਹੱਲੇ ਵਾਲਾ ਛਡਾਣ ਆ ਗਏ ਨੇ, ਉਹ ਕਿਤੇ ਉਹਨੂੰ ਧੱਕਾ ਧੁੱਕਾ ਲੱਗ ਗਿਆ, ਉਹ ਕਹਿੰਦਾ ਮੈਨੂੰ ਧੱਕਾ ਮਾਰਤਾ, ਮੈਂ ਛਡਾਉਣਾ, ਆਹੀ ਇਸ਼ੂ ਹੋ ਗਿਆ।
ਅੱਛਾ, ਇਹ ਸਾਰਾ ਇਸ਼ੂ ਹੋ ਗਿਆ। ਤੇ ਸਰ ਕੋਈ ਦੱਸਿਆ ਜਾ ਰਿਹਾ ਕੋਈ ਹਥਿਆਰ ਵੀ ਸੀ ਉਹਨਾਂ ਦਾ, ਕੋਈ ਟੋਕਾ ਵਗੈਰਾ ਕੋਈ ਇੱਦਾਂ ਦਾ?
ਜੀ ਜੀ। ਉਹ ਕੁਛ ਨਹੀਂ, ਕੁਛ ਨਹੀਂ, ਕੋਈ ਟੋਕਾ ਨਹੀਂ, ਕੋਈ ਟੋਕਾ ਨਹੀਂ, ਬਿਲਕੁਲ। ਮੈਂ ਮੌਕੇ 'ਤੇ ਸੀ, ਮੈਂ ਹੀ 3 ਵਜੇ ਰਾਤੀ ਮੈਂ ਹੀ ਲੈ ਕੇ ਆਇਆ, ਕੋਈ ਇੱਦਾਂ ਦੀ ਗੱਲ ਨਹੀਂ।
ਅੱਛਾ, ਇਹ ਸਾਰਾ ਹੰਗਾਮਾ ਕਿੰਨੀ ਦੇਰ ਚੱਲਦਾ ਰਿਹਾ ਸਰ ਇਹ ਸਾਰਾ?
ਲੜਾਈ ਤਾਂ ਹੁਣ ਮੈਂ ਵੀ ਕਿਤੇ ਘੰਟਾ ਡੇਢ ਘੰਟਾ ਹੁੰਦਾ, ਤੈਨੂੰ ਪਤਾ ਮਹੱਲੇ ਵਾਲੇ ਫਿਰ ਕਰਦੇ ਹੁੰਦੇ ਨੇ।
ਹਾਂਜੀ।
ਕੋਈ ਤਾਂ ਗੱਲ ਚੱਲਦਾ।
ਤੇ ਇਹ 'ਚ ਸਰ ਕੋਈ ਗ੍ਰਿਫਤਾਰ ਵੀ ਕੀਤੇ ਗਏ ਆ ਸ਼ਰਾਰਤੀ ਅਨਸਰ ਕੋਈ?
ਬੁਲਾਏ ਹੁਣ 11 ਵਜੇ ਲਿਆਂਦੇ, ਮੌਕੇ ਤੇ ਲੈ ਕੇ ਆਏ ਸੀ। ਹਾਲਾਤ ਨੂੰ ਮੱਦੇਨਜ਼ਰ ਰੱਖਦੇ ਹੋਏ ਦੇਖਦੇ ਕੀ ਆ, 11 ਵਜੇ ਜਾ ਕੇ ਦੇਖ, ਹੁਣ ਸਵੇਰੇ ਬੁਲਾਏ ਨੇ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਸਰ ਅਮਨ ਸ਼ਾਂਤੀ ਲਈ?
ਬਿਠਾ ਕੇ ਦੇਖ ਲੈਂਦੇ ਨੇ ਕਿ ਜਿਹੜੀ ਕਾਰਵਾਈ ਹੈ, ਟੇਕ ਦੀ ਪ੍ਰੀਵੈਂਟਿਵ ਐਕਸ਼ਨ।
ਹੂੰ।